ਅੱਜ ਦੇ ਦਿਨ ਦੀ ਬਈ ਆਪਣੀ ਇਹ ਚੌਥੀ ਵਾਰ ਦੀ ਚਾਹ ਗਈ ਤੇ ਸਮਾਂ ਜਿਹੜਾ ਹੋਇਆਗਾ ਸਵੇਰ ਦੇ ਅੱਠ ਵਜੇ ਹੈਗੇ। ਤੇ ਇੱਧਰ ਰਾਤ ਵਾਲਾ ਆਪਣਾ ਭਾਈ ਮਿੱਤਰ ਗੋਲੀ, ਠੀਕ ਹੋ ਜੀ?
ਆਹੋ, ਇੱਕਦਮ ਵਧੀਆ। ਭਾਈ ਦੀ ਵੀ ਨਾਲ ਚਾਹ ਲੈ ਲਈ ਹੈ।
ਚਾਹ ਦਾ ਬਾਈ ਇਹ ਵੀ ਸ਼ੌਕੀਨ ਹੈਗਾ ਤੇ ਆਪਣੇ ਨਾਲ ਇਹ ਵੀ ਬਾਈ ਰਲ ਗਿਆ। ਅੱਜ ਦਿਨ ਹੈਗਾ ਐਤਵਾਰ ਤੇ ਸੱਤ ਤਰੀਕ ਆ ਗਈ, ਸਮਾਂ ਸਵੇਰ ਦੇ ਅੱਠ ਵੱਜ ਚੁੱਕੇ ਆ। ਐਸੇ ਨਾਲ ਹੀ ਜੀ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਹੈਗੇ ਆ ਗੁਰਦੁਆਰਾ ਸਾਹਿਬ ਜੀ, ਜਗ੍ਹਾ ਹੈਗੀ ਆ ਚੰਦਰਕੋਨਾ, ਤੇ ਇਸੇ ਹਾਲ ਦੇ ਵਿੱਚ ਹੀ ਰਾਤ ਆਪਾਂ ਰਾਤ ਕੱਟੀ ਹੈ ਜੀ। ਰਾਤ ਸੰਗਤਾਂ ਬਹੁਤ ਸੀਗੀਆਂ, ਤੁਹਾਨੂੰ ਪਤਾ ਜੀ ਹਰੇਕ ਟਾਈਮ ਚੋਂ ਟਾਈਮ ਕੱਢ ਕੇ ਜਿਹੜਾ ਆਉਂਦਾ ਗਾ ਗੁਰੂ ਘਰ ਦੇ ਦਰਸ਼ਨ ਕਰਨ। ਤੇ ਕੱਲ੍ਹ ਸੰਗਤਾਂ ਆਈਆਂ ਭਾਈ ਸਵੇਰੇ ਟਾਈਮ ਨਾਲ ਦਰਸ਼ਨ ਮੇਲੇ ਕਰਕੇ ਤੇ ਹੁਣ ਘਰੋਂ ਘਰੀ ਚੱਲ ਗਈਆਂ, ਹਨਾ ਬਾਈ ਜੀ? ਕਿਉਂਕਿ ਕੰਮ ਧੰਦਿਆਂ ਤੋਂ ਆਉਂਦਾ ਹਰੇਕ ਬਾਈ, ਹਨਾ। ਤੇ ਸਾਹਮਣੇ ਪੌੜੀਆਂ ਦੇ ਥੱਲੇ ਕਾਊਂਟਰ ਬਣਿਆ ਹੋਇਆ ਜੀ ਲੰਗਰਾਂ ਵਾਸਤੇ, ਦਸਵੰਧ ਕੱਢਣ ਵਾਸਤੇ, ਤੇ ਸਾਰੀਆਂ ਸੰਗਤਾਂ ਦਾ ਕਿਣਕਾ ਫੁਲਕਾ ਸਹਿਯੋਗ ਆਪਾਂ ਵੀ ਭਾਈ ਪਾਇਆ ਗਏ ਜੀ। ਗੁਰਦੁਆਰਾ ਨਾਨਕਸਰ ਚੰਦਰਕੋਨਾ ਸਾਹਿਬ। ਇਧਰਲੇ ਪਾਸੇ ਜਿਵੇਂ ਤੁਹਾਨੂੰ ਦੱਸਿਆ ਸੀਗਾ ਜੀ, ਪਹਿਲਾਂ ਚੰਦਰਕੋਨੇ ਵਾਲੀ ਸਾਈਡ ਤੋਂ ਰਾਤ ਸੰਗਤਾਂ ਜ਼ਿਆਦਾ ਆਈਆਂ ਸੀ ਤੇ ਹੁਣ ਇੱਧਰ ਕਲਕੱਤੇ ਵਾਲੇ ਪਾਸੇ ਤੋਂ ਸੰਗਤਾਂ ਜਿਹੜੀਆਂ ਆਉਣੀਆਂ ਸ਼ੁਰੂ ਹੋ ਗਈਆਂ। ਤੇ ਪਰ ਆਪਣੀ ਬਿਲਕੁਲ ਤਿਆਰੀ ਹੈ ਜੀ ਹੁਣ ਅੱਗੇ ਵੱਲ ਜਾਣ ਦੀ। ਸਾਈਕਲ ਆਪਣਾ ਤਿਆਰ ਬਰ ਤਿਆਰ ਹੈ, ਗੱਡੀ ਆਪਣੀ ਬਿਲਕੁਲ ਤਿਆਰ ਬਰ ਤਿਆਰ ਖੜੀ ਹੈ ਜੀ ਇਧਰਲੇ ਪਾਸੇ। ਬੈਗ ਬੂਗ ਲੱਦ ਲਿਆ ਜੀ, ਠੀਕ ਹੈ, ਕੰਮ ਲੋਟ ਆਗਾ। ਠੀਕ ਹੈ ਬਾਈ, ਫਿਰ ਮਿਲਦੇ ਆ ਤੁਹਾਡੇ ਨਗਰ ਚ ਆ ਕੇ, ਟਾਟਾ ਨਗਰ ਚ ਆ ਕੇ।
ਆਹੋ।
ਤੇ ਤੁਸੀਂ ਵੀ ਪੰਜਾਬ ਜ਼ਰੂਰ ਆਇਓ ਤੇ ਫਿਰ ਆਪਾਂ ਮਿਲਾਂਗੇ।
ਪੰਜਾਬ ਤੋਂ ਜ਼ਰੂਰ ਆਵਾਂਗੇ।
ਠੀਕ ਹੈ ਜੀ, ਠੀਕ ਹੈ ਬਾਈ।
ਆਹੋ।
ਇਧਰਲੇ ਪਾਸੇ ਜੀ ਮੱਛੀਆਂ ਫੜੀ ਜਾਂਦੇ ਹੈਗੇ। इसमें मच्छी आती है? ਤੇ ਪਰ ਇਹ ਮੱਛੀਆਂ ਛੋਟੀਆਂ ਛੋਟੀਆਂ ਨਹੀਂ ਇਹਨਾਂ ਕੋਲੇ ਬਾਲਟੀ ਦੇ ਵਿੱਚ। ये दिखा देना थोड़ा, बाल्टी में कैसी मच्छी है आपके पास।
ਆਹ ਮੱਛੀਆਂ ਨੇ ਜੀ।
পানীয় জলের সমস্যা, চিন্তা আছে তো
ਉਹ
চলে যাচ্ছে জলে ভেসে।
ये सारा क्या आपका खाना दाना है? इसको कैसे खाते हो?
আর ইউভি কপার জিঙ্ক অ্যালকালাইন সহ অ্যাকোয়াগার্ডের সমস্ত ধরনের মডেল এখন সাউ এন্টারপ্রাইজে।
नहीं, ये सभी मच्छी है या इसमें पत्थर भी है?
বাড়ির পানীয় জলের সমস্যা মেটান, বাড়িকে সুরক্ষিত রাখুন। সাউ এন্টারপ্রাইজ, চন্দ্রকোনা দক্ষিণ
ਸਾਮੁਖ। ਅੱਛਾ ਭਾਈ, ਇਹਨਾਂ ਨੂੰ ਸਾਮੁਖ ਕਹਿੰਦੇ ਹੈਗੇ ਤੇ ਇਹ ਸਾਰਾ ਇਹਨਾਂ ਦਾ ਖਾਣਾ ਦਾਣਾ ਗਾ। ਪਤਾ ਨਹੀਂ ਕਿਹੜੇ ਲੋਟ ਬਾਈ ਖਾਂਦੇ ਹੋਣਗੇ। ਇੱਕ ਛੋਟੀ ਜਿਹੀ ਮੱਛੀ ਵੀ ਹੈਗੀ, ਕੀੜੇ ਮਕੌੜੇ ਜੇ ਜਿਵੇਂ।
Kitchen chimney
ਇਹ ਤਾਂ ਚੈਨਾ ਵਾਲਾ ਕੰਮ ਹੋਇਆ ਪਿਆ ਬਿਲਕੁਲ। ਇੱਕ ਬਾਲਟੀ ਆ ਰੱਖੀ ਬੈਠੇ ਹੈਗੇ।
Sau enterprise.
Time ਚਾਰ ਵੱਜ ਗਿਆ ਜੀ ਤੇ ਆਪਣਾ ਜਿਹੜਾ ਰਾਹ ਗਾ ਹਜੇ ਲਗਭਗ ਪੈਂਹਠ ਕਿਲੋਮੀਟਰ ਹੋਰ ਪਿਆ ਗਾ। ਆਹ ਪਤਾ ਨਹੀਂ ਕਿਹੜਾ ਸ਼ਹਿਰ ਆ ਗਿਆ ਹੈਂ, ਆਰਮਬਾਗ, ਆਰਾਮਬਾਗ ਕਿ ਆਰਮਬਾਗ? ਆਰਮਬਾਗ। ਲਾਲ ਬੱਤੀ ਹੋਈ ਪਈ ਹੈ। ਪੈਂਹਠ ਕਿਲੋਮੀਟਰ ਪਿਆ ਗਾ ਹੈਂ। ਤੇ ਚਾਹ ਦੀ ਘੁੱਟ ਪਿਆ ਦੇ ਜੇ ਕਿਸੇ ਪਾਸੇ ਬਾਈ ਬਣ ਕੇ ਰੋਕ ਕੇ।
ਹਾਂ, ਅੱਗੇ ਬਾਜ਼ਾਰ ਹੈਗਾ ਖਾਸਾ ਵੱਡਾ।
ਧਿਆਨ ਰੱਖੀ, ਕਿਉਂਕਿ ਜੇ ਗੱਡੀ 'ਚ ਮਗਲੈਲ ਮੁੱਕ ਗਿਆ ਨਾ, ਇੰਜਣ ਦੀ ਤਾਂ ਫਿਰ ਐਸੀ ਤੈਸੀ ਹੋ ਜੂਗੀ, ਗਰਾਰੀਆਂ ਹੀ ਭੁਰ ਜਾਣਗੀਆਂ ਸਾਰੀਆਂ ਤੇ ਫਿਰ ਇੰਜਣ ਬੰਨਿਆ ਬਹੁਤ ਔਖਾ ਜਾਂਦਾ ਗਾ। ਇਹ ਲਈ ਤੇਲ ਪਾਣੀ ਪਹਿਲਾਂ ਹੀ ਚੈੱਕ ਕਰਕੇ ਰੱਖ ਗਏ। ਵੈਰੀ ਆਫ ਰੋਡਿੰਗ ਜੀ, ਵੈਰੀ ਆਫ ਰੋਡਿੰਗ। ਬਾਈ ਹੁਣੇ ਕਹਿੰਦੇ ਸੀ, ਕਹਿੰਦੇ ਰਾਤ ਨੂੰ ਭਾਈ ਦਸ ਕੁ ਵਜੇ ਤੱਕ ਪਹੁੰਚ ਜਾਂਗੇ, ਤੇ ਨਵੇਂ ਨਵੇਂ ਰਾਹਾਂ ਤੇ ਲਈ ਫਿਰੇ ਆ, ਮੁੜ ਕੇ ਆਏ ਆ ਹੁਣ ਤਿੰਨ ਚਾਰ ਕਿਲੋਮੀਟਰ ਤੋਂ। ਜੇ ਐਂ ਲਈ ਫਿਰੇ ਮੈਨੂੰ ਲੱਗਦਾ ਤੜਕੇ ਪਹੁੰਚਾਂਗੇ। ਕਿਉਂ ਮੁੰਡਿਆ? ਸਮਾਂ ਹੋ ਗਿਆ ਜੀ ਸਾਢੇ ਪੰਜ ਤੇ ਆਪਣਾ ਜਿਹੜਾ ਸਫ਼ਰ ਹੈ ਹਜੇ ਪੰਜਾਹ ਕਿਲੋਮੀਟਰ ਬਾਕੀ ਹੈਗਾ, ਪੰਜਾਹ ਕਿਲੋਮੀਟਰ ਹਜੇ ਰਹਿੰਦਾ ਗਾ। ਤੇ ਇਧਰਲੇ ਪਾਸੇ ਇਸ ਏਰੀਏ ਦੇ ਭਰਾ ਖੜੇ ਆਪਣੇ ਨਾਲ। ਇੱਥੇ ਕਹਿੰਦੇ ਆਲੂ ਦੀ ਖੇਤੀ ਬੜੀ ਹੁੰਦੀ ਹੈ ਬਈ, ਪਰ ਇਧਰਲੇ ਪਾਸੇ ਤਾਂ ਝੋਨਾ ਲੱਗਿਆ ਹੋਇਆ। ਬਾਈਆਂ ਤੋਂ ਪੁੱਛਦੇ ਆ, ਗੱਲਬਾਤ ਕਰਦੇ ਆ। ਕੀ ਨਾਮ ਹੈਗਾ ਭਈਆ? क्या नाम है जी आपका?
जी, मेरा नाम हो गया संदीप।
संदीप, तो हमने सुना है जहाँ आलू की खेती बहुत होती है।
जी हाँ, होती है होती है। अभी तो फिलहाल राइस लगा हुआ है, धान की खेती हो रही है।
होती है? तो और यही एरिया है खास आलू वाला के और है?
हाँ, और भी ज़्यादा है।
नहीं नहीं नहीं, और भी है,
चंपाडंगा जो है ना, वहाँ पर आलू का खेती ज़्यादा होता है।
बहुत ज़्यादा है बतेरे।
ये हम कौन सी जगह पर खड़े हैं इस टाइम?
चम आप खड़े हैं
अभी अभी है मायापुर, मायापुर,
माया
कल्याण केंद्र पे खड़ा है आप, मायापुर कल्याण केंद्र।
मायापुर।
मायापुर कल्याण केंद्र।
अच्छा, जो जहाँ पर आलू क्या रेट बिकता है भाई?
आलू अभी का रेट तो गिर चुका है अभी आलू का रेट
यहाँ पे देखिए बतेरे, जैसे
अच्छा,
मतलब बीस रुपए चल रहा है, बीस
जो आपका हो गया
बीस रुपये किलो
रुपए, बीस रुपए किलो, पच्चीस रुपए किलो।
बीस रुपये हो गया, जो पहाड़ी आलू हो गया उसका रेट थोड़ा ज़्यादा होता है।
पहाड़ी आलू।
हाँ,
तो ये बीज कहाँ से लाते हो जी आप?
ये तो आपके साइड से, पंजाब के साइड से ही आता है, पंजाब से ही आता
पंजाब से आता है। आपने बताया आप पंजाब भी रह कर आए हो।
है। हाँ जी हाँ, हम रह चुके हैं पटियाला के अंदर तकरीबन पंद्रह साल, पंद्रह साल।
अच्छा भाई, पंद्रह साल। ठीक है ठीक है।
अभी फ़िलहाल मैं दो हज़ार अठारह में छोड़ा हूँ,
दो हज़ार अठारह में आए हो।
दो हज़ार अठारह में शिफ्ट हो गया इधर।
अच्छा, ठीक है भाई, ठीक है। आप तो आप कभी गए हो भाई पंजाब?
नहीं नहीं, हम नहीं गए।
आप नहीं गए?
हाँ गया है, पटियाला गया हुआ है, मेरे मेरे मेरे
हाँ गए, एक बार घूमने गए थे, जीजा है मेरा,
अच्छा,
पास गया हुआ है कई बार, तीन बार जा चुका है।
हम घूमने गए थे एक बार।
तीन बार जा चुके हैं। हम पहली बार आए, आपका एरिया अच्छा लगा।
हाँ, आपका अच्छा लगा आपको?
हाँ जी हाँ जी, लोग अच्छे हैं, हमारी मदद भी करते हैं।
ठीक है, चलिए।
नहीं वैसे तो
आप जैसे भाई मिल गए, सभी ऐसे ही मिल रहे हैं।
हाँ
वैसे तो दिक्कत वाली कोई बात नहीं है बंगाल में, सभी मिलजुल के ही रहते हैं इधर।
हाँ जी हाँ जी। तो ये खेतों में भाई हमने देखा मोटर नहीं है कहीं भी।
नहीं मोटर है, मोटर लगा हुआ है।
हाँ, मोटर है, मोटर है, मोटर लगा हुआ है,
और देखिए सामने एक वो ताल का पेड़ दिख रहा होगा आपको, पंप।
हाँ हाँ हाँ, पेड़ है।
हाँ वो वहाँ पे लगा हुआ है, समरसेबल लगा हुआ है।
मोटर है, मोटर है।
देखिए पे वो जो घर सा बना हुआ है
मतलब यहाँ का सिस्टम
हाँ, छोटा छोटा।
वो समरसेबल है।
कैसे जानते हैं ना, मतलब मोटर के मोटर तो डायरेक्ट नहीं है, मोटर पाइप लाइन से आता है, तो वहाँ पानी के सामने आता है पूरा मोटर।
ਕਿੱਦਾਂ ਜੀ?
मोटर पूरा खेत के सामने पूरा थोड़ा सा आता है मोटर,
ਅੱਛਾ,
जैसे आप, मैं इनका कहने का मतलब है जो समरसेबल लगा हुआ होता है,
वहीं से पानी निकलता है।
ਹਾਂਜੀ।
दूर दूरी में लगा हुआ है सबमर्सिबल।
अब जैसे एक समरसेबल के अंदर यानी पूरा मैदान कवर हो रहा है।
ਇੱਕ ਸਵਾਰਸੀ ਵਰਨਾ ਤੇ ਸਾਰੇ ਝੋਨੇ ਨੂੰ ਪਾਣੀ ਲੱਗ ਜਾਂਦਾਗਾ?
हाँ
हाँ,
हाँ हाँ हाँ
ਸਰ ਜਾਂਦਾ ਵੀ?
एक ही से पा, पानी, हाँ सभी जाता है।
हाँ, कई लोग ये लगा लेते हैं, कई लोग वो जो चाइना वाला इंजन होता है, टुल्लू पंप, टुल्लू पंप के जो मोटर इंजन आता है उसी से चला लेते हैं।
ਅੱਛਾ, ਇੰਜਨ ਨਾਲ। हाँ हाँ हाँ। तो पानी अच्छा है कि?
अंकल से अंकल से कुछ पूछिए ना,
पानी तो अच्छा है, पानी अच्छा है, आपको कहीं से तालाब से भी मिल जाता है।
कुछ लीजिए, कुछ आपको पूछना है तो पूछिए।
जैसे तालाब से भी ज़्यादातर लोग तो तालाब से ले लेते हैं पानी, जिनका नदी नाला नदी हो गया, नदी तो यहाँ पे नदी की कोई कमी है नहीं, आगे चल के आपको नदी भी मिल जाएगा।
अच्छा, ज़्यादा तालाब से। हाँ, नदी बारिश भी बहुत होती है। तो पीन
तो ज़्यादातर नदी से भी पानी आता है, उपजाऊ के लिए नदी में पानी दिया जाता है, ऐसा कोई बात नहीं।
अच्छा, पीने का पानी नल से
हाँ हाँ, सब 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 सबमर्सिबल यहाँ पर, सबमर्सिबल ज़्यादा है, हैंड पंप ज़्यादा है, सब सब
पीने का पानी नल से आता है, समरसेबल है, हैंड पंप है, हैंड पंप भी है।
भी पानी अच्छे हैं।
कुछ ही है।
हाँ पानी अच्छा, पानी में भी कोई दिक्कत नहीं होता।
हाँ, बहुत अच्छे।
ठीक है जी, ठीक है ठीक है, शुक्रिया भाई।
ठीक है जी।
ठीक है।
ਸਹੀ ਛੇ ਵੱਜ ਗਏ ਜੀ ਤੇ ਮੂੰਹ ਹਨੇਰਾ ਜਿਹਾ ਹੋਣ ਲੱਗ ਗਿਆ, ਲਾਈਟਾਂ ਵੀ ਚੱਲ ਪਈਆਂ ਤੇ ਪਰ ਸਫ਼ਰ ਹਜੇ ਆਪਣਾ ਚਾਲੀ ਕਿਲੋਮੀਟਰ ਲਗਭਗ ਪਿਆ ਗਾ। ਦੇਖੋ ਪਹੁੰਚਦੇ ਆ ਕਿ ਨਹੀਂ ਜੀ ਅੱਜ ਕਲਕੱਤੇ। ਜੇ ਸੜਕ ਇਦਾਂ ਦੀ ਆਈ ਜਾਵੇ, ਲਾਈਟਾਂ ਲੂਟਾਂ ਵਧੀਆ ਆਈ ਜਾਣ ਤਾਂ ਪਹੁੰਚ ਜਾਂਗੇ, ਨਹੀਂ ਭਾਈ ਇਹ ਨਹੀਂ ਪਤਾ ਰਾਹ 'ਚ ਰੁਕਣਾ ਪੈ ਜੇ ਕਿਸੇ ਪਾਸੇ। ਹਰੀ ਨਖੋਲਾ, ਨਿਖੋਲਾ ਪਿੰਡ ਆ ਜੀ ਇਹ, ਹਰੀ ਨਿਖੋਲਾ। ਬੱਸ ਦੇਖੋ ਤਿਤਲੀ ਵਾਲੀ ਵੱਡੀ ਛਾਪੀ ਆ ਮਗਰ। ਇਹ ਆਹ ਦੇਖੋ ਜੀ, ਐਦਾਂ ਦੀਆਂ ਬੱਸਾਂ ਇੱਧਰ ਭੜਕੀਲੀਆਂ ਪੂਰੀਆਂ। ਚੱਲ ਚੱਲ ਬਾਈ ਹੱਕ ਦੇ ਡਰਾਈਵਰ ਵੀਰੇ। ਹਾਂ ਕਹਿੰਦਾ ਨਾਨਾ ਖੜ ਜਾ ਹਜੇ ਪੰਜ ਮਿੰਟ। ਹਨੇਰਾ ਹੋ ਗਿਆ ਜੀ ਤੇ ਆਪਣਾ ਰਾਹ ਜਿਹੜਾ ਹਜੇ ਪੈਂਤੀ ਕਿਲੋਮੀਟਰ ਲਗਭਗ ਹੋਰ ਪਿਆ ਗਾ। ਤੇ ਗੁਰਦੁਆਰਾ ਸਾਹਿਬ ਵਾਲਿਆਂ ਨਾਲ ਗੱਲ ਹੋਈ ਆ ਭਾਈ, ਉਹ ਟਰਾਂਸਪੋਰਟ ਵਾਲੇ ਬਾਈ ਨੇ ਕਿਹਾ ਗਾ ਭਾਈ ਨੌ ਵਜੇ ਤੱਕ ਆ ਜਾਓ, ਜਿਹੜਾ ਤੁਹਾਨੂੰ ਬਾਰ ਖੋਲ੍ਹ ਦੇਣਗੇ ਗੁਰਦੁਆਰਾ ਸਾਹਿਬ ਦਾ ਨੌ ਵਜੇ ਤੱਕ। ਤੇ ਆਪਣੇ ਕੋਲੇ ਨਿਸ਼ੂ ਦੋ ਘੰਟੇ ਹੋਰ ਆ ਗਏ, ਸਫ਼ਰ ਹੈਗਾ ਪੈਂਤੀ ਕਿਲੋਮੀਟਰ ਦਾ। ਤੇ ਆਹ ਬਾਈ ਝੁੱਗਾ ਜਿਹਾ ਪਾ ਲਿਆ, ਇਹ ਆਪਾਂ ਜਦੋਂ ਹਨੇਰਾ ਜਿਹਾ ਹੋਣ ਲੱਗਦਾ ਤੇ ਟਾਈਮ ਨਾਲ ਹੀ ਪਾ ਲੈਂਦੇ ਹੈਗੇ, ਚੰਗਾ ਗਾ ਇਹ। ਦਿਨੇ ਵੀ ਪਾ ਲਈਏ ਪਰ ਦਿਨੇ ਨਾ ਅੱਜ ਗਰਮੀ ਵਾਲੀ ਸੀਗੀ ਬਾਈ, ਤੇ ਇਹਦੇ 'ਚ ਹੋਰ ਵੀ ਜ਼ਿਆਦਾ ਗਰਮੀ ਲੱਗਦੀ ਹੈਗੀ, ਪਤਾ ਨਹੀਂ ਇਹ ਕਿੱਦਾਂ ਦਾ ਗਾ। ਤੇ ਵੈਸੇ ਰਾਤ ਨੂੰ ਇਹ ਬਹੁਤ ਵਧੀਆ ਗਾ। ਪੰਪ ਤੋਂ ਪਾਣੀ ਤਾਂ ਨਹੀਂ ਪੀ ਲਿਆ ਤੇ ਜੀ ਬੋਤਲਾਂ ਪਾਣੀ ਵਾਲੀਆਂ ਹੋਰ ਭਰ ਲਈਆਂ। ਚੱਲਦੇ ਹਾਂ ਹੁਣ, ਇੱਕ ਹੈ ਹਨੇਰਾ ਗਾ ਤੇ ਬੈਟਰੀ ਤਾਂ ਰਾਤ ਚਾਰਜ ਕਰ ਲਈ ਸੀਗੀ। ਇਹ ਚਾਨਣ ਸੁੱਖ ਨਾਲ ਤਾਂ ਵਧੀਆ ਹੈਗਾ ਬੈਟਰੀ ਦਾ। ਤੇ ਚੱਲਦੇ ਹਾਂ ਹੁਣ ਫਿਰ, ਅੱਜ ਹਨੇਰੇ ਦੇ ਵਿੱਚ ਹੀ ਸਫ਼ਰ ਆ ਜਿਹੜਾ ਕਰਨਾ ਪਊਗਾ। ਪਹੁੰਚ ਜਾਂਗੇ, ਪੈਂਤੀ ਕਿਲੋਮੀਟਰ ਹੈ, ਬਾਬਾ ਭਲੀ ਕਰੇ। ਬਥੇਰਾ ਟਲਦੇ ਆਂ ਬਾਈ ਹਨੇਰੇ ਤੋਂ, ਬਥੇਰਾ ਟਲਦੇ ਆਂਗੇ, ਫੇਰ ਪਤਾ ਨਹੀਂ ਕਿਵੇਂ ਕਿਵੇਂ ਮੱਲੋ ਜੋਰੀ ਹਨੇਰਾ ਹੋ ਹੀ ਜਾਂਦਾ ਗਾ। ਚੱਲ ਨਿਸ਼ੂ।
ਕੀ ਕਰੀ ਜਾਂਦਾ ਇਹ? ਬੈਟਰੀ ਰੱਖਦਾ ਇਹਦੇ 'ਚ? ਇਹਦਾ ਸਹੀ ਚਾਨਣ ਹੀ ਨਹੀਂ ਪੈਣਾ, ਤਾਂ ਸਾਨੂੰ ਚਾਨਣ ਜਾਈ ਜਾਊਗਾ।
ਜੁਗਾੜ ਤਾਂ ਲਾਉਂਦੇ ਆ।
ਦਿਖਾ ਦੇ ਬੈਟਰੀ। ਉਹ ਆਪਾਂ ਉਹ ਲਵਾਈ ਗਏ ਨਿਸ਼ੂ, ਇਹਦਾ ਚਾਨਣ ਤਾਂ ਨੂੰ ਜਾਊਗਾ। ਇੱਥੇ ਨਾ ਉਹ ਲੱਗਦੀ ਹੈਗੀ, ਛੋਟੀ ਜਿਹੀ ਬੈਟਰੀ ਲੱਗ ਜਾਂਦੀ ਹੈ ਨਾ, ਹਨਾ, ਉਹ ਵਧੀਆ ਹੈਗੀ। ਉਹ ਟਰਾਂਸਪੋਰਟ ਵਾਲੇ ਬਾਈ ਨੇ ਵੀ ਆਪਾਂ ਨੂੰ ਕਿਹਾ ਸੀ। ਚੱਲ ਆ ਗਿਆ ਮੈਂ ਤੇਰੇ ਮਗਰ ਮਗਰ। ਬਾਜ਼ਾਰ ਆਇਆਗਾ ਜੀ, ਕੁਛ ਖਾਣ ਵਾਸਤੇ ਫੜ ਲਗੇ, ਕਿਉਂਕਿ ਜਿਉਂ ਸਵੇਰ ਦਾ ਗੁਰਦੁਆਰਾ ਸਾਹਿਬ ਤੋਂ ਲੰਗਰ ਛਕ ਕੇ ਤੁਰਿਆ, ਇਸ ਤੋਂ ਬਾਅਦ ਗੱਡੀ ਜਿਹੜੀ ਚਾਹ ਤੇ ਹੀ ਤੁਰੀ ਆਉਂਦੀ ਹੈਗੀ। ਤੇ ਕੋਈ ਮਾੜਾ ਮੋਟਾ ਬਿਸਕੁਟ ਬੁਸਕੁਟ ਲੈ ਲੈਂਦੇ ਆ, ਕਿਉਂਕਿ ਸਫ਼ਰ ਆਪਣਾ ਪਿਆ ਗਾ ਹਜੇ, ਤੇ ਦੁਕਾਨਾਂ ਵੀ ਫਿਰ ਬੰਦ ਹੋ ਜਾਣਗੀਆਂ ਟਾਈਮ ਨਾਲ ਹੀ, ਤੇ ਫਿਰ ਭੁੱਖ ਲੱਗੂਗੀ ਬਾਈ ਰਾਹ 'ਚ, ਤੇ ਐ ਨਹੀਂ ਪਤਾ ਰਾਤ ਨੂੰ ਵੀ ਬਾਅਦ 'ਚ ਭੁੱਖ ਲੱਗੇ। ਤੇ ਆਪਾਂ ਕਿਉਂਕਿ ਵੀਡੀਓ ਦੀ ਕੱਟ ਵੱਢ ਕਰਦੇ ਵੀ ਆਪਾਂ ਨੂੰ ਬਾਰਾਂ ਇੱਕ ਜਿਹੜਾ ਉਹੀ ਬਚ ਜਾਂਦਾ ਗਾ। ਇੱਥੋਂ ਆਪਾਂ ਹੁਣੇ ਹੀ ਮਾੜਾ ਮੋਟਾ ਕੁਛ ਨਾ ਕੁਛ ਫੜ ਲਈਏ ਜੋ ਵੀ ਮਿਲੂਗਾ, ਤੇ ਫਿਰ ਖਾ ਲਾਂਗੇ ਰਾਹ ਰੂਹ 'ਚ ਜੇ ਭੁੱਖ ਲੱਗੀ, ਜਾਂ ਰਾਤ ਨੂੰ ਕਦੋਂ ਵੀ ਭੁੱਖ ਲੱਗੀ ਤਾਂ। ਆਹ ਲਏ ਆ ਜੀ ਬਿਸਕੁਟ ਤਿੰਨ ਚਾਰ ਡੱਬੀਆਂ, ਤਿੰਨ ਡੱਬੀਆਂ ਆਹ ਲਈਆਂ ਨੇ, ਤੇ ਇੱਕ ਆਹ ਹੋ ਗਈ ਤੇ ਇੱਕ ਉਹ ਪਈ ਆ ਛੋਟੀ ਜਿਹੀ, ਤੇ ਆਹ ਦੋ ਚੋਕਲੇਟਾਂ, ਇਹਨਾਂ ਨਾਲ ਵੀ ਥੋੜ੍ਹੀ ਮੋਟੀ ਐਨਰਜੀ ਆ ਜਾਂਦੀ ਆ ਭਾਈ ਕਹਿੰਦੇ। ਤੇ ਚੱਲੀਏ ਨਿਸ਼ੂ ਬਾਈ? ਚਲੋ ਬਾਈ ਚਲੋ। ਸਮਾਂ ਨੌ ਵੱਜ ਚੁੱਕੇ ਆ ਜੀ ਰਾਤ ਦੇ, ਤੇ ਆਪਣਾ ਸਫ਼ਰ ਆ ਜਿਹੜਾ ਇੱਕ ਸੌ ਦਸ ਕਿਲੋਮੀਟਰ ਦਾ ਹੋ ਚੁੱਕਿਆ ਗਾ। ਪੰਦਰਾਂ ਕਿਲੋਮੀਟਰ ਆਪਾਂ ਹੋਰ ਜਾਣਾ ਜੀ। ਤੇ ਬਾਬਾ ਜੀ ਨੇ ਵੀ ਕਿਹਾ ਸੀਗਾ ਭਾਈ ਗੁਰਦੁਆਰਾ ਸਾਹਿਬ ਦਾ ਜਿਹੜਾ ਗੇਟ ਆਗਾ ਅੱਠ ਵਜੇ ਬੰਦ ਹੋ ਜਾਂਦਾ, ਤੇ ਤੁਸੀਂ ਆ ਜਾਓ ਕੋਈ ਨਾ ਨੌ ਵਜੇ ਤੱਕ ਆ ਜਾਓ। ਆਪਾਂ ਨੂੰ ਨੌ ਵੀ ਵੱਜ ਗਏ ਤੇ ਲਗਭਗ ਪੰਦਰਾਂ ਕਿਲੋਮੀਟਰ ਜਾਣ ਤੇ ਚਾਲੀ ਪੰਤਾਲੀ ਮਿੰਟ ਹੋਰ ਲੱਗ ਜਾਣਗੇ, ਕਿਉਂਕਿ ਬਈ ਇੱਕ ਤਾਂ ਹਨੇਰਾ ਹੈਗਾ ਗਾ, ਸੜਕ ਆ ਜਿਹੜੀ ਇਹ ਇੱਕੋ ਹੀ ਹੈਗੀ, ਉਧਰੋਂ ਹੀ ਆਉਂਦੇ ਆ ਤੇ ਉਧਰੋਂ ਹੀ ਜਾਂਦੇ ਆ, ਵੀ ਉਵੇਂ ਸੜਕ ਨਹੀਂ ਹੈਗੀ ਵੀ ਇੱਕ ਪਾਸੇ ਹੀ ਜਾਣਾ ਤੇ ਇੱਕ ਪਾਸੇ ਹੀ ਆਉਣਾ ਗਾ, ਉੱਦਾਂ ਦੀ ਸੜਕ ਨਹੀਂ ਹੈਗੀ। ਤੇ ਹਨੇਰਾ ਵੀ ਆ, ਹੌਲੀ ਹੌਲੀ ਜਾਂਦੇ ਹੈਗੇ, ਕੋਈ ਜ਼ਿਆਦਾ ਜਲਦਬਾਜ਼ੀ ਵਾਲਾ ਤਾਂ ਕੰਮ ਹੈ ਨਹੀਂ ਗਾ, ਹਨਾ ਜੀ, ਕਿਉਂਕਿ ਰਾਤ ਦਾ ਸਮਾਂ ਗਾ।
ਐਦਾਂ ਸੀਗਾ ਵੀ ਪੰਦਰਾਂ ਕਿਲੋਮੀਟਰ ਚੱਲ ਹੋਰ ਜਾ ਕੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਆਰਾਮ ਨਾਲ ਪੈ ਜਾਂਗੇ ਤੇ ਵੀਡੀਓ ਦੀ ਕੱਟ ਵਾਢਾ ਜਿਹੜੀ ਕਰ ਲਾਂਗੇ, ਇਸ ਲਈ ਤੁਰੇ ਜਾਂਦੇ ਆਂਗੇ। ਪੰਦਰਾਂ ਕਿਲੋਮੀਟਰ ਹੋਰ ਰਹਿ ਗਿਆ ਜੀ, ਚੱਲਦੇ ਆਂ ਬਸ। ਸਾਈਕਲ ਆਪਣਾ ਇੱਧਰ ਖੜਾ ਗਾ, ਸੜਕ ਇੱਧਰਲੇ ਪਾਸੇ ਰਹਿ ਜਾਂਦੀ ਆ, ਆਪਾਂ ਥੋੜਾ ਸਾਈਡ ਤੇ ਖੜ ਕੇ ਵੀਡੀਓ ਬਣਾਈ ਜਾਂਦੇ ਸੀਗੇ ਕਿਉਂਕਿ ਰਾਤ ਦਾ ਸਮਾਂ ਗਾ ਤੇ ਚੱਲਦੇ ਸਮੇਂ ਵੀ ਮੈਂ ਕਿਹਾ ਕਿਉਂ ਵੀਡੀਓ ਬਣਾਉਣੀ ਆ, ਇੱਕ ਪਾਸੇ ਸਾਈਡ ਤੇ ਰੁਕ ਕੇ ਦੋ ਮਿੰਟਾਂ ਨਾਲ ਹੁਣ ਕੋਈ ਫਰਕ ਨਹੀਂ ਪੈਣ ਲੱਗਿਆਗਾ ਤੇ ਬਣਾ ਲੈਂਦੇ ਆ ਭਾਈ ਵੀਡੀਓ। ਤੇ ਚੱਲਦੇ ਆ ਜੀ, ਬਸ ਚਾਲੀ ਪੰਤਾਲੀ ਮਿੰਟ ਹੋਰ ਲੱਗ ਜਾਣਗੇ, ਪਹੁੰਚਦੇ ਆਂਗੇ ਗੁਰਦੁਆਰਾ ਸਾਹਿਬ ਦੇ ਵਿੱਚ। ਪਹੁੰਚ ਗਏ ਆ ਜੀ ਗੁਰਦੁਆਰਾ ਸਾਹਿਬ 'ਚ। ਨਾ ਨੌ ਵਜੇ ਪਹੁੰਚੇ ਨਾ ਦਸ ਵਜੇ ਪਹੁੰਚੇ, ਸਾਢੇ ਦਸ ਹੋ ਗਿਆ ਸਹੀ ਟਾਈਮ। ਨਿਸ਼ੂ ਪੰਜ ਕੁ ਮਿੰਟ ਪਹਿਲਾਂ ਆ ਗਿਆ, ਅੰਦਰ ਵਗ ਗਿਆ ਤੇ ਫੋਨ ਚੱਕੀ ਨਹੀਂ ਜਾਂਦਾ, ਪਤਾ ਨਹੀਂ ਕਿੱਧਰ ਵਗ ਗਿਆ ਅੰਦਰ ਜਾ ਕੇ। ਉਹ ਆਉਂਦਾ ਤੁਰਿਆ। ਹਾਂ, ਕਿਵੇਂ ਜਿੰਦਾ ਲੱਗਿਆ ਹੋਇਆ? ਜਿੰਦਾ ਲੱਗਿਆ ਹੋਇਆ। ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਹੈਗੀ ਤੇ ਅੱਜ ਆਪਣਾ ਜੀ ਸਫ਼ਰ ਜਿਹੜਾ ਰਿਹਾ ਲਗਭਗ ਇੱਕ ਸੌ ਪੱਚੀ ਕਿਲੋਮੀਟਰ ਦਾ ਸਫ਼ਰ ਰਿਹਾ ਤੇ ਗਰਮੀ ਬਹੁਤ ਸੀ ਬਾਈ, ਚੱਬ ਕੱਢਤੇ ਸਾਡੇ, ਮਿੱਟੀ ਘੱਟਾ ਵੀ ਬਹੁਤ ਸੀਗਾ। ਹੁਣ ਇੱਥੇ ਨਹਾਤੇ ਧੋਤੇ ਗਏ ਗੁਰਦੁਆਰਾ ਸਾਹਿਬ 'ਚ ਆ ਕੇ ਤੇ ਹੁਣ ਥੋੜ੍ਹਾ ਜਿਹਾ ਸਾਹ ਆਇਆਗਾ। ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ, ਲਾਈਕ ਕਰਨ ਵਾਸਤੇ ਤੇ ਚੰਗੇ ਚੰਗੇ ਕਮੈਂਟ ਕਰਨ ਵਾਸਤੇ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।